ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ Blackia 2 ਫਿਲਮ ਤੇ Jatt nu chudail Takri, ਇਹਨਾਂ ਦੋਵਾਂ ਫਿਲਮਾਂ ਦੀ ਹੀ collection ਬਾਰੇ ਗੱਲ ਕਰਾਂਗੇ। ਜਿੱਥੇ ਇੱਕ ਪਾਸੇ Blackia 2 ਫਿਲਮ ਨੂੰ ਅੱਜ 13 ਤੋਂ ਵੀ ਜ਼ਿਆਦਾ ਦਿਨਾਂ ਦਾ ਸਮਾਂ ਰਿਲੀਜ਼ ਹੋਈ ਨੂੰ ਹੋ ਚੁੱਕਾ ਹੈ ਤੇ ਰਿਲੀਜ਼ ਹੁੰਦਿਆਂ ਹੀ ਕਾਫੀ ਧਮਾਕੇਦਾਰ ਕਮਾਈ ਇਸ ਫਿਲਮ ਨੇ ਕੀਤੀ ਹੈ, ਉੱਥੇ ਹੀ ਦੂਸਰੇ ਪਾਸੇ Jatt nu chudail Takri film ਨੂੰ ਅੱਜ 7 ਤੋਂ ਵੀ ਜ਼ਿਆਦਾ ਦਿਨਾਂ ਦਾ ਸਮਾਂ ਰਿਲੀਜ਼ ਹੋਈ ਨੂੰ ਹੋ ਚੁੱਕਾ ਹੈ ਤੇ ਇਸ ਫਿਲਮ ਨੇ collection ਦੇ ਮਾਮਲੇ ਵਿੱਚ ਤਾਂ ਰਿਕਾਰਡ ਤੋੜ ਕੇ ਰੱਖ ਦਿੱਤੇ ਹਨ। ਅੱਜ ਅਸੀਂ ਇਹਨਾਂ ਦੋਵਾਂ ਫਿਲਮਾਂ ਦੀ ਹੀ collection, ਬਜਟ, ਸਕਰੀਨ, ਡਾਇਰੈਕਟਰ ਤੇ ਪ੍ਰੋਡਿਊਸਰ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਇਹਨਾਂ ਦੋਵਾਂ ਫਿਲਮਾਂ ਵਿੱਚੋਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Blackia 2 ਫਿਲਮ ਬਾਰੇ, ਜਿਸ ਵਿੱਚ ਸਾਨੂੰ ਦੇਵ ਖਰੋੜ ਤੇ ਜਪਜੀ ਖਹਿਰਾ ਦੇ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲੇ। ਇਸ ਫਿਲਮ ਦਾ ਬਜਟ ਲਗਭਗ 10 ਕਰੋੜ ਦੇ ਕਰੀਬ ਹੈ। ਇਸ ਫਿਲਮ ਨੂੰ ਅੱਜ 13 ਤੋਂ ਵੀ ਜ਼ਿਆਦਾ ਦਿਨਾਂ ਦਾ ਸਮਾਂ ਰਿਲੀਜ਼ ਹੋਈ ਨੂੰ ਹੋ ਚੁੱਕਾ ਹੈ ਤੇ ਕਾਫੀ ਸ਼ਾਨਦਾਰ ਕਮਾਈ ਇਹ ਫਿਲਮ ਅੱਜ ਦੇ ਦਿਨ ਵੀ ਕਰ ਰਹੀ ਹੈ। ਇਸ ਫਿਲਮ ਨੂੰ ਡਾਇਰੈਕਟ ਨਵਨੀਤ ਸਿੰਘ ਨੇ ਕੀਤਾ ਹੈ ਤੇ ਪ੍ਰੋਡਿਊਸ ਮੋਨਾ ਓਹਰੀ, ਵਿਵੇਕ ਓਹਰੀ ਤੇ ਸੰਦੀਪ ਬੰਸਲ ਨੇ ਮਿਲ ਕੇ ਕੀਤਾ ਹੈ। Blackia 2 ਫਿਲਮ ਦੀ ਪ੍ਰਮੋਸ਼ਨ ਵਿੱਚ ਇਸ ਦੀ ਟੀਮ ਨੇ ਕਾਫੀ ਮਿਹਨਤ ਕੀਤੀ ਤੇ ਇਸ ਫਿਲਮ ਨੂੰ ਇੰਡੀਆ ਦੇ ਕਈ ਵੱਡਿਆਂ ਸ਼ਹਿਰਾਂ ਤੇ ਇੰਡੀਆ ਤੋਂ ਇਲਾਵਾ ਕਈ ਵੱਡੇ ਦੇਸ਼ਾਂ 'ਚ ਵੀ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। ਇਸ ਫਿਲਮ ਨੂੰ ਇੰਡੀਆ ਵਿੱਚ 400 ਤੇ ਵਰਲਡ ਵਾਈਡ 200 ਦੇ ਕਰੀਬ ਸਕਰੀਨਸ ਮਿਲੀਆਂ। ਤੇ ਉੱਥੇ ਹੀ ਜੇ ਇਸ ਫਿਲਮ ਦੀ collection ਦੀ ਗੱਲ ਕਰੀਏ ਤਾਂ Blackia 2 ਫਿਲਮ, ਜਿਸ ਨੇ ਆਪਣੇ ਪਹਿਲੇ ਦਿਨ ਤਾਂ ਟੋਟਲ 2 ਕਰੋੜ ਦੇ ਕਰੀਬ collection ਕੀਤੀ ਸੀ ਤੇ ਦੂਸਰੇ ਦਿਨ 2 ਕਰੋੜ ਤੇ 40 ਤੋਂ 60 ਲੱਖ ਦੇ ਕਰੀਬ collection ਕੀਤੀ ਤੇ ਤੀਸਰੇ ਦਿਨ ਇਸ ਨੇ 1 ਕਰੋੜ ਤੇ 95 ਲੱਖ ਦੇ ਕਰੀਬ collection ਕੀਤੀ ਤੇ ਆਪਣੇ ਪਹਿਲੇ 6 ਦਿਨਾਂ ਵਿੱਚ ਇਸ ਫਿਲਮ ਨੇ ਟੋਟਲ 8 ਕਰੋੜ ਦੇ ਕਰੀਬ collection ਕੀਤੀ ਸੀ। ਉੱਥੇ ਹੀ ਇਸ ਫਿਲਮ ਨੂੰ ਅੱਜ 13 ਤੋਂ ਵੀ ਜ਼ਿਆਦਾ ਦਿਨਾਂ ਦਾ ਸਮਾਂ ਰਿਲੀਜ਼ ਹੋਈ ਨੂੰ ਹੋ ਚੁੱਕਾ ਹੈ ਤੇ ਇਹ ਫਿਲਮ ਹੁਣ ਤੱਕ ਲਗਭਗ ਟੋਟਲ ਵਰਲਡ ਵਾਈਡ 10 ਤੋਂ 15 ਕਰੋੜ ਦੇ ਕਰੀਬ collection ਨੂੰ ਵੀ ਪੂਰਾ ਕਰ ਚੁੱਕੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਉੱਥੇ ਹੀ ਜੇ ਦੂਸਰੇ ਪਾਸੇ ਗਿੱਪੀ ਗਰੇਵਾਲ ਦੀ ਫਿਲਮ Jatt nu chudail Takri ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਤਾਂ ਕਮਾਈ ਦੇ ਮਾਮਲੇ ਵਿੱਚ ਰਿਕਾਰਡ ਤੋੜ ਕੇ ਰੱਖ ਦਿੱਤੇ ਹਨ। ਇਸ ਫਿਲਮ ਵਿੱਚ ਸਾਨੂੰ ਗਿੱਪੀ ਗਰੇਵਾਲ ਦੇ ਨਾਲ ਸਰਗੁਣ ਮਹਿਤਾ ਤੇ ਰੂਪੀ ਗਿੱਲ ਦੇ ਨਾਲ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲੇ। Jatt nu chudail Takri ਫਿਲਮ ਨੂੰ ਇੰਡੀਆ ਦੇ ਨਾਲ ਹੋਰ ਵੀ ਕਈ ਦੇਸ਼ਾਂ ਵਿੱਚ ਵੀ ਰਿਲੀਜ਼ ਕੀਤਾ ਗਿਆ। ਇਸ ਫਿਲਮ ਨੂੰ ਇੰਡੀਆ ਵਿੱਚ 600 ਤੇ ਵਰਲਡ ਵਾਈਡ 200 ਦੇ ਕਰੀਬ ਸਕਰੀਨਸ ਮਿਲੀਆਂ। Jatt nu chudail Takri ਫਿਲਮ ਦੀ ਇੱਕ ਅਲੱਗ ਸਟੋਰੀ ਹੋਣ ਦੇ ਕਾਰਨ ਦਰਸ਼ਕਾਂ ਨੂੰ ਇਹ ਫਿਲਮ ਕਾਫੀ ਪਸੰਦ ਆ ਰਹੀ ਹੈ ਤੇ ਕਾਫੀ ਸ਼ਾਨਦਾਰ ਕਮਾਈ ਇਹ ਫਿਲਮ ਕਰ ਰਹੀ ਹੈ। ਇਸ ਫਿਲਮ ਨੂੰ ਡਾਇਰੈਕਟ ਵਿਕਾਸ ਵਸ਼ਿਸ਼ਟ ਨੇ ਕੀਤਾ ਹੈ ਤੇ ਪ੍ਰੋਡਿਊਸ ਸਰਗੁਣ ਮਹਿਤਾ, ਰਵੀ ਪ੍ਰਕਾਸ਼ ਦੁਬੇ ਤੇ ਅਰਵਿੰਦਰ ਖਹਿਰਾ ਨੇ ਮਿਲ ਕੇ ਕੀਤਾ ਹੈ। ਇਸ ਦਾ ਬਜਟ ਲਗਭਗ 10 ਤੋਂ 12 ਕਰੋੜ ਦੇ ਕਰੀਬ ਹੈ। ਤੇ ਜੇ ਇਸ ਫਿਲਮ ਦੀ collection ਦੀ ਗੱਲ ਕਰੀਏ ਤਾਂ ਗਿੱਪੀ ਗਰੇਵਾਲ ਦੀ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਤਾਂ ਟੋਟਲ 2 ਕਰੋੜ ਤੇ 75 ਲੱਖ ਦੇ ਕਰੀਬ collection ਕੀਤੀ ਸੀ ਤੇ ਦੂਸਰੇ ਦਿਨ 3 ਕਰੋੜ ਤੇ 90 ਲੱਖ ਦੇ ਕਰੀਬ collection ਕੀਤੀ ਤੇ ਤੀਸਰੇ ਦਿਨ ਇਸ ਫਿਲਮ ਨੇ ਟੋਟਲ 4 ਕਰੋੜ ਦੇ ਕਰੀਬ collection ਕੀਤੀ ਤੇ ਚੌਥੇ ਦਿਨ ਇਸ ਫਿਲਮ ਨੇ ਟੋਟਲ 3 ਕਰੋੜ ਤੇ 60 ਤੋਂ 65 ਲੱਖ ਦੇ ਕਰੀਬ collection ਕੀਤੀ ਤੇ ਆਪਣੇ ਪੰਜਵੇਂ ਦਿਨ ਇਸ ਫਿਲਮ ਨੇ 2 ਕਰੋੜ ਤੇ 95 ਲੱਖ ਦੇ ਕਰੀਬ collection ਕੀਤੀ ਤੇ ਆਪਣੇ ਛੇਵੇਂ ਦਿਨ ਇਸ ਫਿਲਮ ਨੇ ਟੋਟਲ ਵਰਲਡ ਵਾਈਡ ਲਗਭਗ 3 ਕਰੋੜ ਤੇ 25 ਤੋਂ 45 ਲੱਖ ਦੇ ਕਰੀਬ collection ਕੀਤੀ ਤੇ ਆਪਣੇ ਸੱਤਵੇਂ ਯਾਨੀ ਕਿ ਅੱਜ ਦੇ ਦਿਨ ਇਹ ਫਿਲਮ ਟੋਟਲ ਵਰਲਡ ਵਾਈਡ ਲਗਭਗ 3 ਕਰੋੜ ਤੇ 70 ਲੱਖ ਦੇ ਕਰੀਬ collection ਕਰ ਰਹੀ ਹੈ। ਯਾਨੀ ਕਿ ਹੁਣ ਤੱਕ ਇਹ ਫਿਲਮ ਟੋਟਲ ਵਰਲਡ ਵਾਈਡ ਲਗਭਗ 15 ਕਰੋੜ ਤੋਂ 17 ਕਰੋੜ ਦੇ ਕਰੀਬ collection ਨੂੰ ਵੀ ਪੂਰਾ ਕਰ ਚੁੱਕੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਸੋ ਇਹ ਸੀ ਇਹਨਾਂ ਦੋਵਾਂ ਫਿਲਮਾਂ ਦੀ ਹੀ ਬਾਕਸ ਆਫਿਸ collection. ਬਾਕੀ ਤੁਸੀਂ ਇਹਨਾਂ ਦੋਵਾਂ ਫਿਲਮਾਂ ਵਿੱਚੋਂ ਕਿਹੜੀ ਫਿਲਮ ਨੂੰ ਦੇਖ ਚੁੱਕੇ ਹੋ, ਇਹ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਤੇ ਮਿੱਤਰਾਂ ਦੇ ਨਾਲ ਸ਼ੇਅਰ ਕਰਨ ਦੇ ਨਾਲ ਨਾਲ ਇਸ ਵੀਡੀਓ ਨੂੰ ਲਾਈਕ ਤੇ ਅਜਿਹੀਆਂ ਹੀ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।